ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਆ ਸੁਮਨਪ੍ਰੀਤ ਕੌਰ ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਮੈਥ ਦਾ ਇੱਕ ਬਹੁਤ ਇੰਪੋਰਟੈਂਟ ਟੌਪਿਕ ਜਿਸ ਦਾ ਨਾਮ ਹੈ number system. ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਮੈਥ ਸਟਾਰਟ ਹੀ ਨੰਬਰਾਂ ਤੋਂ ਹੁੰਦਾ ਹੈ ਤੇ ਪੰਜਾਬ ਦੇ ਹਰੇਕ ਕੰਪੀਟੀਟਿਵ ਐਗਜ਼ਾਮ ਦੇ ਪੁਆਇੰਟ ਆਫ View ਤੋਂ ਇੱਕ ਕਾਮਨ ਟੌਪਿਕ ਆ number system. ਸੋ ਜੇਕਰ ਤੁਸੀਂ ਪੰਜਾਬ ਦੇ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ number system ਅਸੀਂ ਬਿਲਕੁਲ ਜ਼ੀਰੋ ਲੈਵਲ ਤੋਂ ਸ਼ੁਰੂ ਕਰਨ ਜਾ ਰਹੇ ਹਾਂ, ਜਿਹੜਾ ਕਿ ਤੁਹਾਡੇ ਲਈ ਕਾਫੀ ਹੀ ਜ਼ਿਆਦਾ ਹੈਲਪਫੁਲ ਹੋਣ ਵਾਲਾ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਸਭ ਤੋਂ ਪਹਿਲਾਂ ਦੇਖੋ, ਅਸੀਂ ਗੱਲ ਕਰ ਰਹੇ ਹਾਂ number system ਦੀ। ਜਿਵੇਂ ਕਿ ਤੁਹਾਨੂੰ ਪਤਾ ਹੈ ਮੈਥ ਸਟਾਰਟ ਹੀ ਨੰਬਰਾਂ ਤੋਂ ਹੁੰਦਾ ਵਾ ਤੇ ਤੁਸੀਂ ਸੋਚੋ ਜਦੋਂ ਮੈਥ ਦੀ ਖੋਜ ਕੀਤੀ ਗਈ ਸੀਗੀ, ਸਭ ਤੋਂ ਪਹਿਲਾਂ ਤੁਸੀਂ ਦੇਖੋ ਤੁਹਾਡੇ ਘਰ ਦੇ ਵਿੱਚ ਕੋਈ ਵੀ ਬਜ਼ੁਰਗ ਆ, ਤੁਹਾਡੀ ਦਾਦੀ ਆ ਜਾਂ ਦਾਦਾ ਜੀ ਆ ਜਾਂ ਕੋਈ ਵੀ ਆ, ਠੀਕ ਹੈ, ਕੋਈ ਵੀ ਬਜ਼ੁਰਗ ਆ, ਚਾਹੇ ਉਹ ਪੜ੍ਹੇ ਲਿਖੇ ਆ ਤੇ ਚਾਹੇ ਉਹ ਅਨਪੜ੍ਹ ਆ, ਤੁਸੀਂ ਉਹਨਾਂ ਦੇ ਸਾਹਮਣੇ ਨਾ ਗਲਾਸ ਰੱਖ ਦਿਓ ਤੇ ਉਹਨਾਂ ਨੂੰ ਕਹਿਓ ਕਿ ਸਾਨੂੰ ਇਹਨਾਂ ਦੀ ਗਿਣਤੀ ਕਰਕੇ ਦੱਸੋ ਇਹ ਕਿੰਨੇ ਆ, ਤਾਂ ਉਹ ਕੀ ਕਹਿਣਗੇ? 1 2 3 4 5 6। ਮਤਲਬ ਕੀ ਆ, ਚਾਹੇ ਕੋਈ ਇਨਸਾਨ ਪੜ੍ਹਿਆ ਚਾਹੇ ਨਹੀਂ ਪੜ੍ਹਿਆ, ਠੀਕ ਹੈ, ਪਰ ਗਿਣਤੀ ਸਭ ਨੂੰ ਆਉਂਦੀ ਹੈ। ਤੇ ਕਿੱਥੋਂ ਸਟਾਰਟ ਹੁੰਦੀ ਹੈ? 1 ਤੋਂ। ਤੇ ਜਿਹੜੇ ਇਹ ਨੰਬਰ ਸੀਗੇ ਮਨੁੱਖ ਦੇ ਤੌਰ ਅੰਦਰੋਂ ਕੁਦਰਤੀ ਤੌਰ ਤੇ ਬਾਹਰ ਆਏ ਸੀ, ਮਨੁੱਖ ਦੇ ਅੰਦਰੋਂ ਕੁਦਰਤੀ ਤੌਰ ਤੇ ਉੱਭਰੇ ਸੀ ਇਹ ਨੰਬਰ, ਜਿਹਨੂੰ ਬੋਲਦੇ ਆ 1 2 3 4। ਕੁਦਰਤ ਨੂੰ ਹੀ ਅਸੀਂ ਬੋਲ ਦਿੰਦੇ ਆ ਪ੍ਰਕਿਰਤੀ। ਤਾਂ ਪ੍ਰਕਿਰਤਿਕ ਨੰਬਰ ਆ ਜਿਹੜੇ, ਇਹ ਕਿਹੜੇ ਆ? 1 ਤੋਂ ਸਟਾਰਟ ਹੁੰਦੇ ਆ, 1 2 3 4 5 up to so on. ਜਿਹੜੇ ਨੰਬਰ 1 ਤੋਂ ਸ਼ੁਰੂ ਹੁੰਦੇ ਆ ਉਹਨਾਂ ਨੂੰ ਹੀ ਬੋਲਿਆ ਜਾਂਦਾ ਨੈਚੁਰਲ ਨੰਬਰ, ਜਿਨ੍ਹਾਂ ਨੂੰ ਅਸੀਂ ਬੋਲਦੇ ਆ ਪ੍ਰਕਿਰਤਿਕ ਸੰਖਿਆਵਾਂ, ਠੀਕ ਹੈ। ਉਸ ਤੋਂ ਬਾਅਦ ਦੇਖੋ 1 ਤੋਂ ਲੈ ਕੇ ਸਾਡੇ ਕੋਲੇ ਜਿਹੜੇ ਨੰਬਰ ਆਏ 1 2 3 4 5 6 7 8 9, 9 ਤਾਂ ਆ ਗਏ ਨੰਬਰ, ਠੀਕ ਹੈ। ਫਿਰ ਉਹਨਾਂ ਨੇ ਸੋਚਿਆ ਕਿ ਇਦਾਂ ਦਾ ਕਿਹੜਾ ਨੰਬਰ ਲਿਆ ਜਾਵੇ ਕਿ ਜਿਹਦੇ ਵਿੱਚ ਇਹੀ ਸਾਰੇ ਨੰਬਰ ਰਿਪੀਟ ਹੋਣ, ਠੀਕ ਹੈ। ਜਿਨ੍ਹਾਂ ਨੇ ਵੀ number system ਬਣਾਇਆ, ਸਾਡੇ ਜੋ ਸਾਇੰਟਿਸਟ ਹੋਏ ਆ, ਜਿਨ੍ਹਾਂ ਨੇ ਮੈਥ ਤੇ ਖੋਜਾਂ ਕੀਤੀਆਂ ਵਾ, ਤਾਂ ਉਹਨਾਂ ਨੇ ਕੀ ਸੋਚਿਆ ਕਿ 1 ਤੋਂ ਲੈ ਕੇ 9 ਤੱਕ ਤਾਂ ਨੰਬਰ ਆ ਗਏ, ਕਿ ਕੋਈ ਇੱਕ ਹੀ ਇਦਾਂ ਦਾ ਨੰਬਰ ਲਿਆ ਜਾਵੇ ਜਿਹਦੇ ਨਾਲ ਇਹ ਨੰਬਰ ਪੂਰੇ ਹੋ ਜਾਣ ਤੇ ਰਿਪੀਟ ਹੋਣ, ਠੀਕ ਹੈ। ਤਾਂ ਫਿਰ ਇਦਾਂ ਦਾ ਹੀ ਨੰਬਰ ਕੀ ਲਿਆ ਗਿਆ? 0। 0 ਤੋਂ ਬਾਅਦ ਕੋਈ ਨਵਾਂ ਨੰਬਰ ਨਹੀਂ ਐਡ ਹੋਇਆ ਤੇ ਇਹਦੇ ਤੋਂ ਹੀ ਲਾ ਲਾ ਕੇ ਜਿਵੇਂ 10 ਬਣਾਤਾ, 11 ਬਣਾਤਾ, 12 ਬਣਾਤਾ, ਫਿਰ ਬਾਕੀ ਨੰਬਰ ਉਹੀ ਰਿਪੀਟ ਹੋਏ। ਮਤਲਬ 0 ਦੇ ਆਉਣ ਨਾਲ ਸਾਡੇ ਕੋਲੇ ਸੰਖਿਆਵਾਂ ਪੂਰਨ ਹੋ ਗਈਆਂ ਤੇ ਉਹਨਾਂ ਨੂੰ ਨਾਮ ਦੇਤਾ ਪੂਰਨ ਸੰਖਿਆਵਾਂ ਦਾ। ਪੂਰਨ ਸੰਖਿਆਵਾਂ ਕਿਹੜੀਆਂ ਹੁੰਦੀਆਂ? ਜਿਹੜੀਆਂ 0 ਤੋਂ ਸ਼ੁਰੂ ਹੁੰਦੀਆਂ ਵਾ, ਠੀਕ ਹੈ ਜੀ। ਪੂਰਨ ਸੰਖਿਆਵਾਂ ਕਿਹੜੀਆਂ ਹੁੰਦੀਆਂ? ਜਿਹੜੀਆਂ 0 ਤੋਂ ਸ਼ੁਰੂ ਹੁੰਦੀਆਂ, ਉਹਨਾਂ ਨੂੰ ਪੂਰਨ ਸੰਖਿਆਵਾਂ ਬੋਲ ਦਿੰਦੇ ਆ। ਤੁਹਾਨੂੰ ਡੈਫੀਨੇਸ਼ਨ ਵੀ ਆ ਸਕਦੀ ਹੈ ਐਗਜ਼ਾਮ ਦੇ ਵਿੱਚ, ਇਸ ਕਰਕੇ ਤੁਸੀਂ ਧਿਆਨ ਰੱਖਣਾ। ਉਹ ਲਿਖ ਸਕਦੇ ਆ ਨੰਬਰ 1 2 3 4, ਫਿਰ 0 ਤੋਂ ਸ਼ੁਰੂ ਕਰ ਸਕਦੇ ਆ, ਕੋਈ ਅੱਧ ਚੋਂ ਸ਼ੁਰੂ ਕਰ ਸਕਦੇ ਆ ਜਾਂ ਈਵਨ ਆਡ ਲਿਖ ਕੇ, ਠੀਕ ਹੈ।
ਤਾਂ ਉਹ ਕਹਿਣਗੇ ਕਿ ਇਹਨਾਂ ਦੇ ਵਿੱਚੋਂ ਕਿਹੜੀਆਂ ਪ੍ਰਕਿਰਤਿਕ ਸੰਖਿਆਵਾਂ। ਇਸ ਕਰਕੇ ਡੈਫੀਨੇਸ਼ਨ ਦਾ ਧਿਆਨ ਰੱਖਣਾ। ਬਿਲਕੁਲ ਲੋ ਲੈਵਲ ਤੋਂ ਲੈ ਕੇ ਹਾਈ ਲੈਵਲ ਤੱਕ ਦੇ ਅਸੀਂ ਸਮ ਕਰਾਂਗੇ, ਠੀਕ ਹੈ ਜੀ। ਜਿਹੜੇ ਵੀ ਸਟੂਡੈਂਟ ETT ਦੇ ਐਗਜ਼ਾਮ ਦੀ ਵੀ ਤਿਆਰੀ ਕਰ ਰਹੇ ਆ, ਉਹਨਾਂ ਦੇ ਲਈ ਬਹੁਤ ਇੰਪੋਰਟੈਂਟ ਆ, ਕਿਉਂਕਿ ਉਹਨਾਂ ਨੂੰ ਅਕਸਰ ਇਸ ਜਿਹੀਆਂ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ ਤੇ ਸੈਂਟਰ ਲੈਵਲ ਦੇ ਐਗਜ਼ਾਮ ਦੀ ਤਿਆਰੀ ਕਰਨ ਵਾਲੇ ਸਟੂਡੈਂਟਸ ਦੇ ਲਈ ਤਾਂ ਮੋਸਟ ਇੰਪੋਰਟੈਂਟ ਆ। ਸੋ ਅਸੀਂ ਲੋ ਲੈਵਲ ਤੋਂ ਲੈ ਕੇ ਹਾਈ ਲੈਵਲ ਤੱਕ ਦੇ ਇਸ ਵੀਡੀਓ ਦੇ ਵਿੱਚ ਕਵਰ ਕਰਾਂਗੇ, ਠੀਕ ਹੈ। ਹੁਣ ਮੰਨ ਕੇ ਚੱਲੋ ਮੈਂ ਤੁਹਾਨੂੰ 5 ਰੁਪਏ ਦਿੱਤੇ ਆਪਣੇ ਪਰਸ ਦੇ ਵਿੱਚੋਂ, ਠੀਕ ਹੈ। ਜਦੋਂ ਮੈਂ ਤੁਹਾਨੂੰ 5 ਰੁਪਏ ਦਿੱਤੇ ਤਾਂ ਉਹ 5 ਰੁਪਏ ਕੀ ਹੋ ਗਿਆ? ਮੇਰੇ ਪਰਸ ਦੇ ਵਿੱਚੋਂ ਘਟ ਗਏ, ਠੀਕ ਹੈ। ਉਹ 5 ਰੁਪਏ ਮੇਰੇ ਪਰਸ ਦੇ ਵਿੱਚੋਂ ਘਟ ਗਏ, ਠੀਕ ਹੈ। ਉਹੀ 5 ਰੁਪਏ ਤੁਸੀਂ ਮੈਨੂੰ ਦੂਸਰੇ ਦਿਨ ਵਾਪਸ ਕੀਤੇ। ਜਦੋਂ ਤੁਸੀਂ ਵਾਪਸ ਕੀਤੇ, ਉਹੀ ਮੇਰੇ 5 ਰੁਪਏ ਮੇਰੇ ਪਰਸ ਦੇ ਵਿੱਚ ਜੁੜ ਗਏ, ਉਹਨਾਂ ਪੈਸਿਆਂ ਦੇ ਵਿੱਚ ਜੁੜ ਗਏ, ਠੀਕ ਹੈ। 5 ਹੋ ਸਕਦਾ, ਕੁਝ ਵੀ ਹੋ ਸਕਦਾ। ਤਾਂ ਹੁਣ ਜਦੋਂ ਇਹ ਖੋਜਾਂ ਹੋ ਰਹੀਆਂ ਸੀ ਨੰਬਰਾਂ ਦੀਆਂ, ਤਾਂ ਇਹ ਸੋਚਿਆ ਗਿਆ ਕਿ ਜਿਹਦੇ ਵਿੱਚ ਮਤਲਬ ਕੀ ਆ ਕਿ ਇਹਨਾਂ ਨੂੰ ਕਿੱਦਾਂ ਰਿਪਰੈਜ਼ੈਂਟ ਕੀਤਾ ਜਾਵੇ, ਇਹਨਾਂ ਨੂੰ ਇਨ ਮੈਥਮੈਟਿਕਲੀ ਕਿੱਦਾਂ ਰਿਪਰੈਜ਼ੈਂਟ ਕੀਤਾ ਜਾਵੇ। ਤਾਂ ਇੱਕ ਨੂੰ ਮਾਈਨਸ ਦਾ ਨਾਮ ਦੇ ਦਿੱਤਾ ਗਿਆ, ਜਿਹਨੂੰ ਘਟਾਓ ਬੋਲ ਦਿੰਨੇ ਅਸੀਂ, ਘਟ ਗਏ, ਤੇ ਇੱਕ ਨੂੰ ਪਲੱਸ ਦਾ ਨਾਮ ਦਿੱਤਾ ਗਿਆ। ਫਿਰ ਇਦਾਂ ਦੇ ਨੰਬਰ ਜਿਨ੍ਹਾਂ ਦੇ ਵਿੱਚ ਪੂਰਨ ਸੰਖਿਆਵਾਂ ਵੀ ਆਉਂਦੀਆਂ ਵਾ ਸਾਰੀਆਂ, 0, 3, 4 ਅਪ ਟੂ ਸੋ ਔਨ, ਤੇ ਨਾਲ ਦੀ ਨਾਲ ਮਾਈਨਸ ਵਾਲੇ ਨੰਬਰ ਵੀ ਆਉਂਦੇ ਆ, ਜਿਹਨੂੰ ਤੁਸੀਂ ਸੰਖਿਆ ਰੇਖਾ ਬੋਲ ਦਿੰਦੇ ਹੋ। ਤੁਸੀਂ ਇਹ ਪੜ੍ਹੀ ਹੋਣੀ ਆ, ਠੀਕ ਹੈ। ਇਹਦੇ ਤੇ ਆਪਾਂ ਰਿਪਰੈਜ਼ੈਂਟ ਕਰਦੇ ਆ ਇਹ ਨੰਬਰ। ਤਾਂ ਉਹਨਾਂ ਨੂੰ ਉਹਨੇ ਇੰਟੀਜ਼ਰ ਦਾ ਨਾਮ ਦਿੱਤਾ ਕਿ ਇਹਨਾਂ ਨੰਬਰਾਂ ਦੇ ਆਉਣ ਨਾਲ ਸਾਡੇ ਕੋਲੇ ਸੰਖਿਆਵਾਂ ਸੰਪੂਰਨ ਹੋ ਗਈਆਂ ਸੀ। ਮਾਈਨਸ ਵਾਲੇ ਲੈਣ ਨਾਲ ਸਾਡੇ ਕੋਲ ਸੰਖਿਆਵਾਂ ਸੰਪੂਰਨ ਹੋ ਗਈਆਂ ਸੀ, ਇਸ ਕਰਕੇ ਉਹਨਾਂ ਨੂੰ ਇਹਨਾਂ ਨੇ ਸੰਪੂਰਨ ਦਾ ਨਾਮ ਦਿੱਤਾ। ਇਹਨੂੰ ਤੁਸੀਂ ਨੰਬਰ ਰੇਖਾ ਤੇ ਇਦਾਂ ਦਰਸਾਉਂਦੇ ਆ, ਪਹਿਲਾਂ 0, ਇੱਕ side 1, 2, 3, 4, 5 up to so on, ਤੇ ਇੱਧਰ ਹੁੰਦਾ -1, -2, -3। ਹੁਣ ਤੁਹਾਨੂੰ ਬੇਸਿਕ ਨੌਲੇਜ ਦੇ ਪੁਆਇੰਟ ਆਫ View ਤੋਂ ਇਹ ਪੁੱਛ ਸਕਦੇ ਆ ਕਿ ਸੰਖਿਆ ਰੇਖਾ ਤੇ ਜਾਂ ਨੰਬਰ ਲਾਈਨ ਤੇ ਲੈਫਟ ਹੈਂਡ ਸਾਈਡ ਕਿਹੜੀਆਂ ਸੰਖਿਆਵਾਂ ਹੁੰਦੀਆਂ, ਨੈਗੇਟਿਵ ਜਾਂ ਪੋਜ਼ਿਟਿਵ, ਠੀਕ ਹੈ। ਤਾਂ ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ। ਤੇ ਜਿਹੜੀ ਨੰਬਰ ਰੇਖਾ ਵਾ, ਤੁਸੀਂ ਇਸ ਤਰ੍ਹਾਂ ਪੜ੍ਹੀ ਹੋਈ ਆ ਇਹ, ਠੀਕ ਹੈ, ਛੋਟੀਆਂ ਕਲਾਸਾਂ ਦੇ ਵਿੱਚ। ਤਾਂ ਹਾਂਜੀ, ਹੁਣ ਅਸੀਂ ਅੱਗੇ ਗੱਲ ਕਰਦੇ ਹਾਂ। ਇਹ ਨੰਬਰ ਤਾਂ ਸੀਗੇ, ਠੀਕ ਹੈ, ਜਿਹੜੇ ਮੇਨ ਸਾਡੇ ਕੋਲੇ ਸੰਪੂਰਨ ਹੋ ਗਏ। ਉਸ ਤੋਂ ਬਾਅਦ ਕੀ ਗੱਲ ਹੋਇਆ ਕਿ ਇਹਨਾਂ ਨੰਬਰਾਂ ਦੇ ਵਿੱਚੋਂ ਈਵਨ ਤੇ ਔਡ ਨੰਬਰ ਵੀ ਤੁਸੀਂ ਸੁਣਿਆ ਹੋਣਾ, ਜਿਹਨੂੰ ਅਸੀਂ ਜਿਸਤ ਸੰਖਿਆਵਾਂ ਬੋਲ ਦਿੰਨੇ ਆ, ਠੀਕ ਹੈ। ਜਿਸਤ ਸੰਖਿਆਵਾਂ ਅਲੱਗ ਕੀਤੀਆਂ ਗਈਆਂ। ਜਦੋਂ ਸਾਨੂੰ ਪ੍ਰਕਿਰਤਿਕ ਪੂਰਨ ਸੰਖਿਆਵਾਂ ਮਿਲੀਆਂ ਤਾਂ ਇਹਨਾਂ ਦੇ ਵਿੱਚੋਂ ਜਿਸਤ ਤੇ ਟਾਂਕ ਸੰਖਿਆਵਾਂ ਦੇ ਵਿੱਚ ਡਿਵਾਈਡ ਕੀਤਾ ਗਿਆ। ਜਿਵੇਂ ਤੁਹਾਨੂੰ ਪਤਾ ਹੈ, ਹਰੇਕ ਚੀਜ਼ ਪਹਿਲਾਂ ਇੱਕ ਆਉਂਦੀ ਆ, ਫਿਰ ਉਹਦੀਆਂ ਅਲੱਗ-ਅਲੱਗ ਕਿਸਮਾਂ ਆਉਂਦੀਆਂ ਨੇ, ਠੀਕ ਹੈ। ਹੁਣ ਅਸੀਂ ਗੱਲ ਕਰ ਰਹੇ ਹਾਂ ਈਵਨ ਨੰਬਰ ਦੀ, ਠੀਕ ਹੈ ਜੀ। ਈਵਨ ਨੰਬਰ ਦੀ, ਜਿਹਨੂੰ ਆਪਾਂ ਜਿਸਤ ਸੰਖਿਆਵਾਂ ਬੋਲ ਦਿੰਨੇ ਆ। ਜਿਸਤ ਸੰਖਿਆਵਾਂ ਤੁਸੀਂ ਪੜ੍ਹਿਆ ਹੋਇਆ ਹੈ ਸਭ ਕੁਝ, ਬਸ ਇੱਕ ਵਾਰ ਰਿਵਾਈਜ਼ ਕਰ ਲੈਂਦੇ ਆ ਆਪਾਂ ਤੇ ਫਿਰ ਆਪਾਂ ਆਪਣੇ ਸਮ ਸ਼ੁਰੂ ਕਰਨੇ ਆ, ਜਿਹੜੇ ਕਿ ਗਵਰਨਮੈਂਟ ਐਗਜ਼ਾਮ ਦੇ ਪੁਆਇੰਟ ਆਫ View ਤੋਂ ਕਾਫੀ ਹੀ ਹੈਲਪਫੁਲ ਹੋਣਗੇ ਤੁਹਾਡੇ ਲਈ। ਜਿਸਤ ਸੰਖਿਆਵਾਂ ਯਾਨੀ ਕਿ ਈਵਨ ਨੰਬਰ ਬੋਲ ਦਿੰਨੇ ਆ ਜਿਨ੍ਹਾਂ ਨੂੰ ਅਸੀਂ, ਠੀਕ ਹੈ, ਇਹ ਕਿਹੜੇ ਹੁੰਦੇ ਆ? ਉਹ ਨੰਬਰ ਜਿਹੜੇ ਪੂਰੇ ਪੂਰੇ 2 ਤੇ ਵੰਡੇ ਜਾਣ, ਉਹਨਾਂ ਨੂੰ ਅਸੀਂ ਬੋਲਦੇ ਆ ਈਵਨ ਨੰਬਰ, ਯਾਨੀ ਕਿ which number is divisible by 2 is called even number। ਠੀਕ ਹੈ, For example 2, 4, 6, 8, 10, 12 up to so on। ਜਿਹੜੇ ਨੰਬਰ 2 ਤੇ ਪੂਰੇ ਪੂਰੇ ਵੰਡੇ ਜਾਣ, ਉਹਨਾਂ ਨੂੰ ਅਸੀਂ ਬੋਲਦੇ ਆ ਈਵਨ ਨੰਬਰ। ਫਿਰ ਜਿਹੜੇ 2 ਤੇ ਪੂਰੇ ਪੂਰੇ ਨਾ ਵੰਡੇ ਜਾਣ, ਲਾਈਕ 1, 3, 5, ਉਸ ਤੋਂ ਬਾਅਦ ਆ ਜਾਂਦਾ ਤੁਹਾਡੇ ਕੋਲੇ 7 ਤੇ ਫਿਰ 9, ਫਿਰ 11 ਅਪ ਟੂ ਸੋ ਔਨ। ਇਹ ਨੰਬਰ 2 ਤੇ ਪੂਰੇ ਪੂਰੇ ਨਹੀਂ ਵੰਡੇ ਜਾਂਦੇ, ਤਾਂ ਇਹਨਾਂ ਨੂੰ ਅਸੀਂ ਬੋਲਦੇ ਹਾਂ ਟਾਂਕ ਸੰਖਿਆਵਾਂ। ਠੀਕ ਹੈ, ਟਾਂਕ ਸੰਖਿਆਵਾਂ, ਜਿਸ ਨੂੰ ਅਸੀਂ ਇੰਗਲਿਸ਼ 'ਚ ਬੋਲ ਦਿੰਨੇ ਆ ਔਡ ਨੰਬਰ। ਠੀਕ ਹੈ ਜੀ, odd number, which number divisible is completely not divisible by 2। ਇਹ ਨੰਬਰ ਜਿਹੜੇ 2 ਤੇ ਪੂਰੇ ਪੂਰੇ ਨਹੀਂ ਵੰਡੇ ਜਾਂਦੇ, ਜਿਨ੍ਹਾਂ ਤੇ ਡਿਵਾਈਡ ਕਰਨ ਤੋਂ ਬਾਅਦ ਹੇਠਾਂ ਬਾਕੀ ਬਚ ਜਾਂਦਾ ਨਾ, ਉਹਨਾਂ ਨੂੰ ਅਸੀਂ ਬੋਲ ਦਿੰਦੇ ਆ ਟਾਂਕ ਸੰਖਿਆਵਾਂ, ਯਾਨੀ ਕਿ ਔਡ ਨੰਬਰ। ਠੀਕ ਹੈ ਜੀ, ਔਡ ਨੰਬਰ। ਫਿਰ ਇਹ ਦੇਖੋ, ਜਿਹੜੇ ਸਾਡੇ ਕੋਲੇ ਨੈਚੁਰਲ ਤੇ ਹੋਲ ਨੰਬਰ ਸੀ, ਉਹਨਾਂ ਨੂੰ ਇਸ ਤਰ੍ਹਾਂ ਡਿਵਾਈਡ ਕਰ ਦਿੱਤਾ ਗਿਆ, ਈਵਨ ਅਲੱਗ ਕਰ ਦਿੱਤੇ ਗਏ, ਔਡ ਅਲੱਗ ਕਰ ਦਿੱਤੇ ਗਏ। ਹੁਣ ਤੁਹਾਨੂੰ ਇਹ ਵੀ ਆ ਸਕਦਾ ਕਿ ਤੁਹਾਡੇ ਕੋਲੇ 1 ਤੋਂ ਲੈ ਕੇ 100 ਨੰਬਰ ਦਿੱਤੇ ਆ, 1 ਤੋਂ 100 ਨੰਬਰ, 1 ਤੋਂ ਲੈ ਕੇ 100 ਨੰਬਰਾਂ ਤੱਕ ਇਹਨਾਂ ਦੇ ਵਿੱਚੋਂ ਦੱਸੋ ਕਿ ਕਿੰਨੇ ਈਵਨ ਹੋਣਗੇ, ਤਾਂ ਕਿੰਨੇ 50 ਈਵਨ ਹੋਣਗੇ, 50 ਔਡ ਹੋਣਗੇ। ਠੀਕ ਹੈ, ਇਸ ਤਰ੍ਹਾਂ ਅੱਧ ਅੱਧ ਹੋਊਗਾ। ਜੇ 1 ਤੋਂ 50 ਆ ਗਿਆ, 25 ਈਵਨ, 25 ਔਡ। ਇਹ ਤਾਂ ਜ਼ਿਆਦਾ ਇੰਪੋਰਟੈਂਟ ਨਹੀਂ ਹੈ, ਜ਼ਿਆਦਾ ਇੰਪੋਰਟੈਂਟ ਆ ਪ੍ਰਾਈਮ ਨੰਬਰ, ਜਿਸ ਦੀ ਆਪਾਂ ਅੱਗੇ ਗੱਲ ਕਰਾਂਗੇ। ਠੀਕ ਹੈ, ਹੁਣ ਦੇਖੋ, ਟਾਂਕ ਸੰਖਿਆਵਾਂ ਤੋਂ ਬਾਅਦ ਦੇਖੋ, ਪਹਿਲਾਂ ਕੀ ਹੁੰਦਾ ਸੀਗਾ ਪੁਰਾਣੇ ਸਮਿਆਂ ਦੇ ਵਿੱਚ ਕਿ ਘਰਾਂ ਦੇ ਵਿੱਚ ਚੀਜ਼ਾਂ ਵਾ ਜਿਹੜੀਆਂ ਉਹ ਪੂਰੀਆਂ ਪੂਰੀਆਂ ਹੀ ਆਉਂਦੀਆਂ ਸੀਗੀਆਂ ਜਾਂ ਬਹੁਤ ਘੱਟ ਆਉਂਦੀਆਂ ਸੀ। ਹੁਣ ਤਾਂ ਸਾਡੇ ਵਾਧੂ ਸਮਾਨ ਪਿਆ ਰਹਿੰਦਾ ਵਾ, ਪਰ ਪਹਿਲਾਂ ਕੀ ਹੁੰਦਾ ਸੀਗਾ, ਜਿਵੇਂ ਮੰਨ ਕੇ ਚੱਲੋ ਕਿ ਬਹੁਤ, ਜਾਂ ਕਹਿ ਸਕਦੇ ਹਾਂ ਜੇ ਸੰਤਰਾ ਵੀ ਇੱਕ ਔਰੰਜ ਆਉਂਦਾ ਸੀ ਨਾ, ਘਰ ਦੇ ਵਿੱਚ ਲੈ ਕੇ ਆਂਦਾ ਜਾਂਦਾ ਸੀ, ਤਾਂ ਉਹ ਵੀ ਸਾਰੇ ਵੰਡ ਕੇ ਖਾਂਦੇ ਹੁੰਦੇ ਸੀ। ਠੀਕ ਹੈ, ਵੰਡ ਕੇ ਖਾਂਦੇ ਹੁੰਦੇ ਸੀਗੇ ਜਿਹੜੇ, ਜਿਵੇਂ ਮੰਨ ਕੇ ਚੱਲੋ ਚਾਕਲੇਟ ਹੀ ਆ ਗਈ, ਕਿਸੇ ਨੇ ਚਾਕਲੇਟ ਲੈ ਕੇ ਆਂਦੀ, ਜੇ ਘਰ 'ਚ ਚਾਰ ਜਾਣੇ ਆ ਤਾਂ ਉਹਨੂੰ ਚਾਰ ਪਾਰਟਸ ਦੇ ਵਿੱਚ ਡਿਵਾਈਡ ਕਰ ਲਿਆ। ਇਦਾਂ ਦੇ ਫਿਰ ਨੰਬਰਾਂ ਨੂੰ ਮੈਥਮੈਟੀਕਲ ਦੇ ਵਿੱਚ ਰਿਪਰੈਜ਼ੈਂਟ ਕਰਨ ਦੇ ਲਈ ਕੀ ਕਰਾਂਗੇ? ਚਾਕਲੇਟਾਂ ਕਿੰਨੀਆਂ? ਇੱਕ। ਡਿਵਾਈਡ ਕਿੰਨਿਆਂ 'ਚ ਕੀਤਾ? ਚਾਰ 'ਚ। ਤਾਂ ਉਹਨਾਂ ਨੇ ਬਟਿਆਂ ਵਾਲੀਆਂ ਸੰਖਿਆਵਾਂ ਦੇ ਵਿੱਚ ਮੈਥਮੈਟੀਕਲੀ ਫਾਰਮ ਦੇ ਵਿੱਚ ਫਿਰ ਅਸੀਂ ਵਟਿਆਂ ਦਾ ਯੂਜ਼ ਕੀਤਾ ਕਿ ਇਹਨੂੰ ਡਿਵਾਈਡ ਕਰਤਾ 4 ਦੇ ਵਿੱਚ। ਡਿਵੀਜ਼ੀਬਲ ਦਾ ਯੂਜ਼ ਕਰਨ ਤੋਂ ਬਾਅਦ ਉਹਨੂੰ ਮੈਥਮੈਟੀਕਲੀ ਇਸ ਤਰ੍ਹਾਂ ਹੀ ਲਿਖਦੇ ਆ ਨਾ ਅਸੀਂ। ਤਾਂ ਇਸ ਤਰ੍ਹਾਂ ਦੇ ਨੰਬਰਾਂ ਨੂੰ ਕੀ ਨਾਮ ਦਿੱਤਾ? ਰੈਸ਼ਨਲ ਨੰਬਰ ਦਾ, ਜਿਹਨੂੰ ਤੁਸੀਂ ਪਰਿਮੇਯ ਸੰਖਿਆਵਾਂ ਬੋਲ ਦਿੰਦੇ ਹੋ। ਠੀਕ ਹੈ, ਪਰਿਮੇਯ ਸੰਖਿਆਵਾਂ, ਰੈਸ਼ਨਲ ਨੰਬਰ। ਤੇ ਇਹਨਾਂ ਦੀ ਡੈਫੀਨੇਸ਼ਨ ਕੀ ਆ? ਰੈਸ਼ਨਲ ਨੰਬਰ ਬੋਲ ਦਿੰਨੇ ਆ ਇਹਨਾਂ ਨੂੰ ਅਸੀਂ।
ਪੁੱਛ ਸਕਦੇ ਆ ਤੁਹਾਨੂੰ ਰੈਸ਼ਨਲ ਨੰਬਰ, ਹਰੇਕ ਕੰਪੀਟੀਟਿਵ ਐਗਜ਼ਾਮ ਦੇ ਪੁਆਇੰਟ ਆਫ View ਤੋਂ ਤੁਹਾਡੇ ਲਈ ਕੋਈ ਵੀ ਡੈਫੀਨੇਸ਼ਨ ਆ ਸਕਦੀ ਆ, ਠੀਕ ਹੈ। ਰੈਸ਼ਨਲ ਨੰਬਰ ਤੇ ਜਿਹੜੀ ਚੀਜ਼ ਨੂੰ ਅਸੀਂ ਨੰਬਰਾਂ ਨੂੰ ਡਿਵਾਈਡ ਕਰਦੇ ਆ, ਇਹ ਫਾਰਮ ਹੁੰਦੀ ਆ p upon q ਦੀ। ਕਿ p ਤੇ q ਕੀ ਹੁੰਦੇ ਆ? ਇਹ p ਤੇ q whole number ਹੀ ਹੁੰਦੇ ਆ, ਬਟ q ਕਦੇ ਵੀ 0 ਨਹੀਂ ਹੋ ਸਕਦਾ। ਇਹ ਕੰਡੀਸ਼ਨ ਹੁੰਦੀ ਆ ਨਾਲ ਕਿ q not is equals to 0। Which number in write this form is called ਪਰਿਮੇय ਸੰਖਿਆਵਾਂ, ਠੀਕ ਹੈ, ਜਾਂ rational number is called rational number। ਤੇ ਇਹਨੂੰ ਕੀ ਅਸੀਂ ਕਹਿ ਦਿੰਦੇ ਆ? ਇਹਦੀ ਡੈਫੀਨੇਸ਼ਨ ਇਹ ਆ ਕਿ ਹੇਠਾਂ ਕਦੇ ਵੀ 0 ਨਹੀਂ ਆਊਗਾ, ਇਹ ਕੰਡੀਸ਼ਨ ਦਿੱਤੀ ਜਾਂਦੀ ਆ। P ਤੇ Q ਕੀ ਆ? ਇੰਟੀਜ਼ਰ ਵੀ ਹੋ ਸਕਦੇ ਆ, ਹੋਲ ਨੰਬਰ ਵੀ ਹੋ ਸਕਦੇ ਆ, ਠੀਕ ਹੈ ਜੀ। ਹੁਣ ਇਹ ਤਾਂ ਉਸ ਤੋਂ ਬਾਅਦ ਤੁਸੀਂ ਇੱਕ ਸੰਖਿਆਵਾਂ ਦੇਖੀਆਂ ਹੋਣੀਆਂ ਵਾ। ਇਹ ਸਾਡੀ ਡੈਫੀਨੇਸ਼ਨ 6 ਸੀ, ਹੁਣ ਅਸੀਂ ਗੱਲ ਕਰ ਰਹੇ ਹਾਂ 7 ਦੀ। ਅਪਰਿਮੇय ਸੰਖਿਆਵਾਂ। ਅਪਰਿਮੇय ਸੰਖਿਆਵਾਂ ਕਿਹੜੀਆਂ ਹੁੰਦੀਆਂ? ਤੁਸੀਂ ਜ਼ਿਆਦਾਤਰ ਦੇਖਿਆ ਹੋਣਾ √2, √3, √4, ਜਿਹੜੇ ਵਿੱਚ ਅੰਡਰ ਰੂਟ ਆ ਜਾਂਦਾ ਨਾ, ਉਹ ਸੰਖਿਆਵਾਂ ਹੁੰਦੀਆਂ ਵਾ ਅਪਰਿਮੇय ਸੰਖਿਆਵਾਂ, ਜਿਹਨੂੰ ਇਰਰੈਸ਼ਨਲ ਨੰਬਰ ਬੋਲ ਦਿੰਨੇ ਆ, ਇਰਰੈਸ਼ਨਲ ਨੰਬਰ, ਠੀਕ ਹੈ। ਅੰਡਰ ਰੂਟ ਵਾਲੀਆਂ ਨੂੰ ਬੋਲਦੇ ਆ ਅਸੀਂ। ਅੰਡਰ ਰੂਟ ਵਾਲੀਆਂ ਆ ਜਾਂਦੀਆਂ √2, √pi, √3, under root ਕੁਛ ਵੀ ਹੋ ਸਕਦਾ, ਠੀਕ ਹੈ, up to so on. Under root ਦੇ ਵਿੱਚ ਉਹਨੂੰ ਅਸੀਂ ਬੋਲ ਦਿੰਨੇ ਆ ਇਰਰੈਸ਼ਨਲ ਨੰਬਰ, ਜਿਹੜੀਆਂ ਅੰਡਰ ਰੂਟ ਵਾਲੀਆਂ ਹੁੰਦੀਆਂ ਵਾ। ਤੇ ਉਸ ਤੋਂ ਬਾਅਦ ਤੁਹਾਡੇ ਕੋਲੇ ਜਿਹੜੀਆਂ ਸੰਖਿਆਵਾਂ ਵਾ, ਉਹ ਆਉਂਦੀਆਂ ਨੇ ਪ੍ਰਾਈਮ ਨੰਬਰ, ਕੰਪੋਜ਼ਿਟ ਨੰਬਰ, ਠੀਕ ਹੈ ਜੀ। ਤੇ ਹੁਣ ਜੇਕਰ ਅਸੀਂ ਗੱਲ ਕਰੀਏ ਪ੍ਰਾਈਮ ਨੰਬਰ ਦੀ, ਦੇਖੋ ਇਦਾਂ ਦੇ ਬਹੁਤ ਨੰਬਰ ਆ ਜਿਹੜੇ ਸਿਰਫ ਆਪਦੇ ਹੀ ਪਹਾੜੇ 'ਚ ਆਉਂਦੇ ਆ, ਕਿਸੇ ਹੋਰ ਪਹਾੜੇ 'ਚ ਨਹੀਂ ਆਉਂਦੇਗੇ, ਠੀਕ ਹੈ ਨਾ। ਇਦਾਂ ਦੇ ਨੰਬਰ ਹੈਗੇ ਆ ਜਿਹੜੇ ਸਿਰਫ ਆਪਦੇ ਹੀ ਪਹਾੜੇ 'ਚ ਆਉਂਦੇ ਆ, ਕਿਸੇ ਹੋਰ ਪਹਾੜੇ ਦੇ ਵਿੱਚ ਨਹੀਂ ਆਉਂਦੇ। ਕਿਹੜੇ ਨੰਬਰ ਆ ਉਹ? ਉਹਨਾਂ ਨੂੰ ਅਸੀਂ ਬੋਲ ਦਿੰਨੇ ਆ prime number. Prime number, prime number ਕਿਹੜੇ ਹੁੰਦੇ ਆ? ਅਭਾਜ ਬੋਲਦੇ ਆ ਅਸੀਂ ਇਹਨੂੰ ਪੰਜਾਬੀ ਦੇ ਵਿੱਚ, ਅਭਾਜ ਸੰਖਿਆਵਾਂ, ਠੀਕ ਹੈ। ਇਹਨਾਂ ਨੂੰ ਬੋਲਦੇ ਆ ਅਸੀਂ ਪ੍ਰਾਈਮ ਨੰਬਰ। ਤੇ ਇਹ ਕਿਹੜੇ ਨੰਬਰ ਹੁੰਦੇ ਆ? ਜਿਹੜੇ ਸਿਰਫ ਆਪਦੇ ਹੀ ਪਹਾੜੇ 'ਚ ਆਉਂਦੇ ਆ, ਕਿਸੇ ਹੋਰ 'ਚ ਨਹੀਂ ਆਉਂਦੇਗੇ। 1, 2, ਹੋਰ 3, ਫਿਰ 5, 7, ਉਸ ਤੋਂ ਬਾਅਦ 11 ਤੇ ਫਿਰ 13, ਹੋਰ ਵੀ ਅਪ ਟੂ ਸੋ ਔਨ ਇਦਾਂ ਹੀ ਚੱਲਦੇ ਰਹਿੰਦੇ ਆ, 17, 19, 23, ਅਪ ਟੂ ਸੋ ਔਨ, ਠੀਕ ਹੈ ਜੀ। ਇਦਾਂ ਦੇ ਨੰਬਰ ਜਿਹੜੇ ਕਿਸੇ ਹੋਰ ਪਹਾੜੇ ਦੇ ਵਿੱਚ ਨਹੀਂ ਆਉਂਦੇ, ਜਾਂ ਫਿਰ ਜਿਹੜੇ ਸਿਰਫ ਆਪਦੇ ਆਪ ਤੇ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਆਪਣੇ ਆਪ ਤੇ ਹੀ ਵੰਡੇ ਜਾਂਦੇ ਆ, ਉਹਨਾਂ ਨੂੰ ਅਸੀਂ ਬੋਲਦੇ ਆ ਅਭਾਜ ਸੰਖਿਆਵਾਂ, ਯਾਨੀ ਕਿ ਪ੍ਰਾਈਮ ਨੰਬਰ, ਠੀਕ ਹੈ ਜੀ। ਇੱਕ ਹੁੰਦੇ ਆ ਕੰਪੋਜ਼ਿਟ ਨੰਬਰ, ਉਹ ਹੁੰਦੇ ਇਹਨਾਂ ਦਾ ਉਲਟ, ਮਤਲਬ ਜਿਹੜੇ ਨੰਬਰ ਹਰੇਕ ਦੇ ਪਹਾੜੇ 'ਚ ਆ ਜਾਂਦੇ ਆ, ਜਿਹੜੇ ਨੰਬਰ ਹਰੇਕ ਦੇ ਪਹਾੜੇ 'ਚ ਆ ਜਾਂਦੇ, ਉਹਨਾਂ ਨੂੰ ਅਸੀਂ ਬੋਲਦੇ ਆ ਅਭਾਜ ਸੰਖਿਆਵਾਂ, ਕੰਪੋਜ਼ਿਟ ਨੰਬਰ। ਕਿਹੜੇ ਨੰਬਰ ਹੁੰਦੇ ਆ ਉਹ? ਕੰਪੋਜ਼ਿਟ।
ਨੰਬਰ ਬੋਲ ਦਿੰਨੇ ਆ ਉਹਨਾਂ ਨੂੰ ਕੰਪੋਜ਼ਿਟ ਨੰਬਰ। ਫੋਰ ਐਗਜ਼ਾਮਪਲ 4 9 4 9, ਉਸ ਤੋਂ ਬਾਅਦ ਤੁਹਾਡੇ ਕੋਲੇ 8 ਆ ਗਿਆ ਤੇ ਫਿਰ 10 ਆ ਗਿਆ, ਠੀਕ ਹੈ। ਜਿਹੜੇ ਹੋਰ ਪਹਾੜਿਆਂ ਦੇ ਵਿੱਚ ਵੀ ਆਉਂਦੇ ਆ ਆਪਦੇ ਤੋਂ ਬਿਨਾ, ਉਹਨਾਂ ਨੂੰ ਅਸੀਂ ਬੋਲ ਦਿੰਨੇ ਆ ਕੰਪੋਜ਼ਿਟ ਨੰਬਰ। ਇਹ ਕੁਝ ਨੰਬਰ ਆ ਜਿਹੜੇ ਕਿ ਬਹੁਤ ਬਹੁਤ ਜ਼ਿਆਦਾ ਇੰਪੋਰਟੈਂਟ ਆ। ਤੇ ਇਸ ਤੋਂ ਬਾਅਦ ਕੀ ਹੋਇਆ ਕਿ ਹੋਰ ਨੰਬਰ ਵੀ ਆਏ ਆ ਸਾਡੇ ਕੋਲੇ, ਉਹਨਾਂ ਦੀ ਵੀ ਚਲੋ ਆਪਾਂ ਗੱਲ ਕਰ ਲੈਂਦੇ ਆ ਨਾਲ ਹੀ। ਉਹ ਨੰਬਰ ਕਿਹੜੇ ਆ ਤੁਹਾਡੇ ਕੋਲੇ? ਇੱਕ ਨੰਬਰ ਦਾ ਮੈਂ ਤੁਹਾਨੂੰ ਨਾਮ ਦੱਸ ਦਿੰਦੀ ਹਾਂ, ਕੰਪਲੈਕਸ ਨੰਬਰ। ਅੱਗੇ ਉਹਨੂੰ ਡਿਵਾਈਡ ਕੀਤਾ ਜਾਂਦਾ ਵਾ, ਠੀਕ ਹੈ। ਕੰਪਲੈਕਸ ਨੰਬਰ ਦੀ ਜੇਕਰ ਅਸੀਂ ਗੱਲ ਕਰੀਏ, ਮੈਂ ਦੱਸ ਦੇਣਾ ਚਾਹੁੰਦੀ ਹਾਂ, ਤੁਸੀਂ ਦੇਖਿਆ ਹੋਣਾ ਬਹੁਤ ਜਗ੍ਹਾ ਤੇ ਪਾਇਆ ਹੋਇਆ ਵੀ complex number. Complex number, complex number ਕਿਹੜਾ ਹੁੰਦਾ ਵਾ? ਜਿਵੇਂ ਮੰਨ ਕੇ ਚੱਲੋ ਮੈਂ ਲਿਖਦਾ a iota b, ਠੀਕ ਹੈ, a iota b। ਜਿਹੜਾ a ਆ, a ਇਕੱਲਾ ਵਾ, ਇਹ ਹੁੰਦਾ ਵਾ real number. Real number, real number ਦੇ ਵਿੱਚ ਸਾਰੇ ਹੀ ਨੰਬਰ ਆ ਜਾਂਦੇ ਆ ਜਿੰਨੇ ਵੀ ਤਰ੍ਹਾਂ ਦੇ ਹੁੰਦੇ ਆ। ਤੇ ਜਿਹੜਾ ਏਓਟਾ b ਵਾਲਾ ਵਾ, ਇਹ ਹੁੰਦੇ ਆ ਇਮੇਜਿਨਰੀ ਨੰਬਰ, ਇਮੇਜਿਨਰੀ ਨੰਬਰ, ਠੀਕ ਹੈ। ਇਹ ਇਮੇਜਿਨਰੀ ਨੰਬਰ ਹੁੰਦੇ ਆ ਜਿਹੜੇ ਏਓਟਾ ਵੀ ਵਾਲੇ ਹੁੰਦੇ ਆ, ਜਿਨ੍ਹਾਂ ਦੇ ਵਿੱਚ ਏਓਟਾ ਆ ਜਾਂਦਾ ਵਾ, ਠੀਕ ਹੈ ਜੀ। ਤੇ ਰੀਅਲ ਨੰਬਰ ਦੇ ਵਿੱਚ ਅੱਗੇ ਆ ਜਾਂਦੇ ਆ rational number, whole number, natural number, ਸਾਰੇ ਮਤਲਬ ਕਿ ਅੱਗੇ ਦੀ ਅੱਗੇ ਡਿਵਾਈਡ ਹੁੰਦੇ ਗਏ। ਤੇ ਇਮੇਜਿਨਰੀ ਨੰਬਰ ਦੇ ਵਿੱਚ ਏਓਟਾ ਵਾਲੇ ਆ ਜਾਂਦੇ ਆ, ਠੀਕ ਹੈ ਜੀ। ਇਹ ਸੀਗੀਆਂ ਨੰਬਰ ਦੀਆਂ ਕੁਝ ਸਿੰਪਲ ਜੀਆਂ ਡੈਫੀਨੇਸ਼ਨਸ ਜਿੱਥੋਂ ਨੰਬਰ ਸਾਡੇ ਕੋਲੇ ਸਟਾਰਟ ਹੋ ਕੇ ਆਏ ਸੀ। ਹੁਣ ਅਸੀਂ number system ਦੇ ਨਾਲ ਰਿਲੇਟਡ ਕੁਝ ਇੰਪੋਰਟੈਂਟ MCQ ਕਰ ਲੈਂਦੇ ਆ, ਜਿਹੜੇ ਕਿ ਕੰਪੀਟੀਟਿਵ ਐਗਜ਼ਾਮ ਦੇ ਪੁਆਇੰਟ ਆਫ View ਤੋਂ ਤੁਹਾਡੇ ਲਈ ਇੰਪੋਰਟੈਂਟ ਆ। ਤੇ ਬਿਲਕੁਲ ਲੋ ਲੈਵਲ ਤੋਂ ਲੈ ਕੇ ਹਾਈ ਲੈਵਲ ਤੱਕ ਦੇ ਸਮ ਅਸੀਂ ਇਸ ਵੀਡੀਓ ਦੇ ਵਿੱਚ ਕਰਾਂਗੇ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਦੀ ਹੁੰਦੀ ਆ, ਜਦੋਂ ਅਸੀਂ ਕੋਈ ਸ਼ਾਰਟ ਟ੍ਰਿਕ ਕਰਦੇ ਆ ਨਾ, ਤਾਂ ਉਹ ਕੇਵਲ ਇੱਕ ਹੀ ਪਾਰਟਿਕੂਲਰ ਸਮ ਤੇ ਲੱਗਦੀ ਹੈ ਜਿਹਦੇ ਵਿੱਚ ਇੱਕ ਹੀ ਮੈਥਡ ਦਿੱਤਾ ਹੁੰਦਾ ਵਾ। ਪਰ ਜਦੋਂ ਅਸੀਂ ਟ੍ਰੈਡੀਸ਼ਨਲ ਮੈਥਡ ਕਰਦੇ ਆ ਤਾਂ ਉਸ ਦੇ ਵਿੱਚ ਕੀ ਹੈ ਕਿ ਸਮ ਕਿਸੇ ਵੀ ਤਰ੍ਹਾਂ ਘੁਮਾ ਫਿਰਾ ਕੇ ਆ ਜਾਏ, ਟ੍ਰੈਡੀਸ਼ਨਲ ਮੈਥਡ ਦੇ ਨਾਲ ਸਮ ਹੁੰਦਾ ਹੀ ਹੁੰਦਾ ਹੈ। ਇਸ ਕਰਕੇ ਅਸੀਂ ਸ਼ਾਰਟ ਟ੍ਰਿਕ ਵੀ ਨਾਲ ਦੀ ਨਾਲ ਕਰਦੇ ਹਾਂ ਤੇ ਨਾਲ ਦੀ ਨਾਲ ਹੀ ਮੈਂ ਤੁਹਾਨੂੰ ਟ੍ਰੈਡੀਸ਼ਨਲ ਮੈਥਡ ਵੀ ਕਰਵਾਉਣੀ ਆ, ਠੀਕ ਹੈ ਜੀ। ਤੇ ਅਸੀਂ ਜ਼ਿਆਦਾਤਰ ਟ੍ਰੈਡੀਸ਼ਨਲ ਮੈਥਡ ਨੂੰ ਹੀ ਪ੍ਰੈਫਰੈਂਸ ਦਿੰਨੇ ਆ ਤਾਂ ਜੋ ਐਗਜ਼ਾਮ ਦੇ ਵਿੱਚ ਸਮ ਕਿਸੇ ਵੀ ਤਰ੍ਹਾਂ ਘੁਮਾ ਫਿਰਾ ਕੇ ਆ ਜਾਏ, ਤੁਸੀਂ ਉਸ ਨੂੰ ਆਸਾਨੀ ਦੇ ਨਾਲ ਅਟੈਂਪਟ ਕਰ ਸਕੋ, ਠੀਕ ਹੈ ਜੀ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਹੁਣ ਅਸੀਂ ਆਪਣੇ ਸਮ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਇੱਥੇ ਤੱਕ ਵੀਡੀਓ ਚੰਗੀ ਲੱਗੀ ਹੈ ਤਾਂ ਪਲੀਜ਼ ਵੀਡੀਓ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਂਜੀ, ਹੁਣ ਅਸੀਂ number system ਦੇ ਉਹਨਾਂ ਕੁਐਸਚਨ ਦੀ ਗੱਲ ਕਰਾਂਗੇ ਜਿਹੜੇ ਕਿ ਅਲੱਗ-ਅਲੱਗ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਆਉਂਦੇ ਰਹਿੰਦੇ ਆ ਜਾਂ ਜਿਸ ਤਰ੍ਹਾਂ ਦੇ ਆਉਣ ਦੇ ਚਾਂਸ ਬਣਦੇ ਨੇ, ਠੀਕ ਹੈ। ਇੰਪੋਰਟੈਂਟ MCQ ਹੀ ਅਸੀਂ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਕੁਐਸਚਨ ਨੰਬਰ 1 ਦੀ। ਸੰਖਿਆ 8,56,973 ਵਿੱਚ 6 ਦੇ ਸਥਾਨਕ ਮੁੱਲ ਅਤੇ ਅੰਕਿਤ ਮੁੱਲ ਦਾ ਅੰਤਰ ਦੱਸੋ। ਦੇਖੋ, ਹੁਣ ਅਸੀਂ 6 ਦੇ ਸਥਾਨਕ ਮੁੱਲ ਅਤੇ ਅੰਕਿਤ ਮੁੱਲ ਦੀ ਗੱਲ ਕਰਨੀ ਆ। ਪਹਿਲਾਂ ਅਸੀਂ 6 ਦਾ ਸਥਾਨਕ ਮੁੱਲ ਦੱਸਣਾ, ਫਿਰ ਅੰਕਿਤ ਮੁੱਲ, ਫਿਰ ਉਹਨਾਂ ਦੇ ਵਿੱਚ ਅੰਤਰ ਦੱਸਣਾ ਕਿ ਕਿੰਨਾ ਅੰਤਰ ਆ ਮਾਈਨਸ ਕਰਕੇ।
ਹੁਣ ਮੇਨ ਮੁੱਦਾ ਕੀ ਆ ਸਾਡਾ ਕਿ ਸਥਾਨਕ ਮੁੱਲ ਕੀ ਆ, ਪਲੇਸ ਵੈਲਿਊ ਦਾ ਕੀ ਮਤਲਬ ਹੁੰਦਾ। ਦੇਖੋ, ਪਲੇਸ ਵੈਲਿਊ ਦੇ ਵਿੱਚ ਜੇ ਅਸੀਂ ਗੱਲ ਕਰੀਏ, ਤੁਸੀਂ ਪੜ੍ਹਿਆ ਹੋਇਆ ਸਥਾਨਕ ਮੁੱਲ ਦਾ ਮਤਲਬ ਹੁੰਦਾ ਇੱਕ, ਤੁਸੀਂ ਪੜ੍ਹਿਆ ਹੋਇਆ ਇਕਾਈ, ਫਿਰ ਦੁਹਾਈ ਤੇ ਫਿਰ ਆ ਜਾਂਦਾ ਸੈਂਕੜਾ, ਉਸ ਤੋਂ ਬਾਅਦ ਹਜ਼ਾਰ, ਫਿਰ 10,000, ਠੀਕ ਹੈ। ਇਹ ਤੁਸੀਂ ਪੜ੍ਹਿਆ ਹੋਇਆ ਇਸ ਤਰ੍ਹਾਂ, ਹਜ਼ਾਰ ਛੋਟੀਆਂ ਕਲਾਸਾਂ ਦੇ ਵਿੱਚ 10,000, ਉਸ ਤੋਂ ਬਾਅਦ ਲੱਖ, 10 ਲੱਖ, ਅਪ ਟੂ ਸੋ ਔਨ, ਇਦਾਂ ਹੀ ਚੱਲਦੇ ਰਹਿੰਦੇ ਆ। ਇਕਾਈ ਦਾ ਕੀ ਮਤਲਬ ਹੁੰਦਾ ਕਿ ਇੱਕ ਅੰਕ ਦੀ ਸੰਖਿਆ। ਦੁਹਾਈ ਦਾ ਮਤਲਬ ਹੁੰਦਾ ਇੱਕ ਅੰਕ ਦੀਆਂ ਸੰਖਿਆ ਕਿੰਨੀਆਂ ਵਾ ਸਾਡੇ ਕੋਲੇ? 0 ਤੋਂ ਲੈ ਕੇ 9 ਤੱਕ, ਠੀਕ ਹੈ। ਦੁਹਾਈ ਦਾ ਮਤਲਬ ਕੀ ਹੁੰਦਾ? ਦੋ ਅੰਕਾਂ ਦੀ ਸਭ ਤੋਂ ਛੋਟੀ ਸੰਖਿਆ। ਸੈਂਕੜੇ ਦਾ ਮਤਲਬ ਹੁੰਦਾ ਤਿੰਨ ਅੰਕਾਂ ਦੀ ਸਭ ਤੋਂ ਛੋਟੀ ਸੰਖਿਆ। ਹਜ਼ਾਰ ਦਾ ਮਤਲਬ ਹੁੰਦਾ ਚਾਰ ਅੰਕਾਂ ਦੀ ਸਭ ਤੋਂ ਛੋਟੀ ਸੰਖਿਆ। 10,000 ਦਾ ਮਤਲਬ ਹੁੰਦਾ ਪੰਜ ਅੰਕਾਂ ਦੀ ਸਭ ਤੋਂ ਛੋਟੀ ਸੰਖਿਆ। ਇਦਾਂ ਹੀ ਲੱਖ ਦਾ ਮਤਲਬ ਹੁੰਦਾ 6 ਅੰਕਾਂ ਦੀ ਸਭ ਤੋਂ ਛੋਟੀ ਸੰਖਿਆ, ਠੀਕ ਹੈ। ਇਸ ਤਰ੍ਹਾਂ ਹੀ ਅਪ ਟੂ ਸੋ ਔਨ ਚੱਲਦੇ ਰਹਿੰਦੇ ਆ। ਹੁਣ ਸਾਡੇ ਕੋਲੇ ਗੱਲ ਹੋਈ ਆ ਇਕਾਈ, ਦੁਹਾਈ, ਸੈਂਕੜਾ, ਹਜ਼ਾਰ, 10,000। ਹੁਣ ਜਿਵੇਂ ਆਪਾਂ ਤੁਹਾਡਾ ਸਮ ਦਿੱਤਾ ਹੋਇਆ, ਇਹਦੀ ਹੀ ਗੱਲ ਕਰ ਲੈਂਦੇ ਆ। ਤੁਹਾਡੇ ਕੋਲੇ ਨੰਬਰ ਦਿੱਤੇ ਹੋਏ ਆ, ਇਹ ਲੱਖ ਦੇ ਵਿੱਚ ਆ, ਮੈਂ ਥੋੜਾ ਲੱਖ ਇੱਧਰ ਪਾ ਲੈਂਦੀ ਆ, ਠੀਕ ਹੈ ਜੀ। ਲੱਖ 8 ਆ, 8,56,973। ਦੇਖੋ, ਜਿਵੇਂ ਆਪਾਂ ਇਹਨੂੰ ਬੋਲਦੇ ਆ ਗਿਆ ਉਸੇ ਤਰ੍ਹਾਂ ਇਕਾਈ, ਇਹਨੂੰ ਆਪਾਂ ਇਦਾਂ ਹੀ ਬੋਲਾਂਗੇ ਨਾ, ਇਕਾਈ, ਦਹਾਈ, ਸੈਂਕੜਾ, ਹਜ਼ਾਰ। ਮੰਨ ਲਓ ਮੈਨੂੰ ਇਹ 85,000 ਲੱਗ ਰਿਹਾ, ਠੀਕ ਹੈ, ਤਾਂ ਮੈਂ ਕੀ ਕਰੂੰਗੀ? ਇਹਨਾਂ ਨੂੰ ਗਿਣ ਲੂੰਗੀ, ਕਾਊਂਟ ਕਰ ਲੂੰਗੀ, ਇਕਾਈ, ਦਹਾਈ, ਸੈਂਕੜਾ, ਹਜ਼ਾਰ, 10, 10,000, ਲੱਖ। ਤਾਂ ਮੈਨੂੰ ਪਤਾ ਲੱਗ ਗਿਆ ਕਿ ਇਹ ਨੰਬਰ ਲੱਖਾਂ ਦੇ ਵਿੱਚ ਆ। ਆਪਾਂ ਇਦਾਂ ਹੀ ਗਿਣਦੇ ਆ ਨਾ। ਤਾਂ ਇਹੀ ਸਾਡੇ ਕੋਲੇ ਸਥਾਨਕ ਮੁੱਲ ਹੋ ਜਾਂਦੇ ਆ। 3 ਦਾ ਸਥਾਨਕ ਮੁੱਲ ਕੀ ਹੈ? 3 ਗੁਣਾ 1 3, 3 ਆ ਜਾਣਾ। 7 ਦਾ ਸਥਾਨਕ ਮੁੱਲ ਕੀ ਆ? 7 ਗੁਣਾ 10 70 ਆ ਜਾਣਾ। 9 ਦਾ ਸਥਾਨਕ ਮੁੱਲ ਕੀ ਆ? 9 ਗੁਣਾ 100, 9 ਗੁਣਾ 100 900 ਆ ਜਾਣਾ। 6 ਦਾ ਸਥਾਨਕ ਮੁੱਲ ਕੀ ਆ? 6 ਗੁਣਾ 1000, 6000 ਆ ਜਾਣਾ। ਜੇ ਇਦਾਂ ਹੀ ਉਹ ਸਾਡੇ ਕੋਲੋਂ 5 ਦਾ ਪੁੱਛ ਲੈਂਦਾ ਤਾਂ 5 ਦਾ ਸਥਾਨਕ ਮੁੱਲ 50,000 ਹੋ ਜਾਣਾ ਸੀ। 8 ਦਾ ਪੁੱਛ ਲੈਂਦਾ ਤਾਂ 8 ਦਾ ਸਥਾਨਕ ਮੁੱਲ 8 ਲੱਖ ਹੋ ਜਾਣਾ ਸੀ, ਠੀਕ ਹੈ। ਨਾਲ ਦੀ ਨਾਲ ਅਸੀਂ ਗੁਣਾ ਕਰਕੇ ਦੱਸ ਦੇਣਾ ਵਾ ਬਸ। ਹੁਣ 6 ਆ ਜਿਹੜਾ, ਇਹਦਾ ਸਥਾਨਕ ਮੁੱਲ ਕੀ ਬਣ ਰਿਹਾ ਵਾ? ਇਹਦੇ ਨਾਲ ਗੁਣਾ ਕਰਕੇ ਦੱਸੋ। 6000 ਬਣ ਰਿਹਾ। 6 ਨੂੰ 1000 ਨਾਲ ਗੁਣਾ ਕੀਤੀ, 6000 ਹੀ ਬਣੇਗਾ। ਤੇ ਅੰਕਿਤ ਮੁੱਲ ਦਾ ਕੀ ਮਤਲਬ ਹੋ ਰਿਹਾ? ਜਿਹੜੇ ਨੰਬਰ ਦੀ ਗੱਲ ਹੋ ਰਹੀ ਆ, ਫੇਸ ਵੈਲਿਊ, ਜਿਹੜੇ ਨੰਬਰ ਦੀ ਗੱਲ ਹੋ ਰਹੀ ਆ, ਇਹਨੂੰ ਅਸੀਂ ਬੋਲ ਦਿੰਨੇ ਆ 6 ਜਾਂ 6 ਦੀ ਗੱਲ ਹੋ ਰਹੀ ਆ। ਜੇ 9 ਹੁੰਦਾ ਤਾਂ 9 ਲਿਖ ਦਿੰਦੇ, ਨਾਲ ਹੀ ਉਹਦਾ ਸਥਾਨਕ ਮੁੱਲ ਵੀ ਦੱਸ ਦੇਣਾ ਸੀ ਅਸੀਂ, ਕੁਝ ਵੀ ਆ ਸਕਦਾ, ਠੀਕ ਹੈ। ਤਾਂ ਇਹਦੇ ਵਿੱਚੋਂ ਜਦੋਂ ਮੈਂ ਮਾਈਨਸ ਕਰੂੰਗੀ, 6000 ਦੇ ਵਿੱਚੋਂ ਮਾਈਨਸ ਕਰੂੰਗੀ 6, ਤਾਂ ਅਸੀਂ ਟਾਈਮ ਕਿਉਂ ਖਰਾਬ ਕਰੀਏ? ਸਿੱਧਾ ਆਪਸ਼ਨ ਦੇ ਵਿੱਚ ਦੇਖ ਲਓ, ਮਾਈਨਸ ਕਰਨ ਤੋਂ ਬਾਅਦ ਇਹੀ ਬਣੇਗਾ 5994, ਠੀਕ ਹੈ, ਇਦਾਂ ਹੀ ਬਣੇਗਾ ਨਾ ਮਾਈਨਸ ਕਰਨ ਤੋਂ ਬਾਅਦ। ਚਲੋ ਹੁਣ ਤੁਸੀਂ ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਮੈਨੂੰ 5 ਦੇ ਸਥਾਨਕ ਮੁੱਲ, ਮੈਂ ਇੱਥੇ ਲਿਖ ਦਿੰਦੀ ਆ 5, ਇਹ ਤੁਹਾਡਾ ਹੋਮਵਰਕ ਆ, 5 ਦੇ ਸਥਾਨਕ ਮੁੱਲ ਅਤੇ ਅੰਕਿਤ ਮੁੱਲ ਦਾ ਅੰਤਰ ਦੱਸੋ, ਠੀਕ ਹੈ। ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਰਨਾ ਸੈਂਡ, 5 ਦੇ ਸਥਾਨਕ ਮੁੱਲ ਅਤੇ ਅੰਕਿਤ ਮੁੱਲ ਦਾ ਅੰਤਰ, ਠੀਕ ਹੈ ਜੀ। ਜਲਦੀ ਨਾਲ ਕਰਕੇ ਉਸ ਦਾ ਆਨਸਰ ਦੱਸੋ ਕਿੰਨਾ ਆਏਗਾ ਤੇ ਉਹ ਕਮੈਂਟ ਬਾਕਸ ਦੇ ਵਿੱਚ ਲਿਖ ਦੇਣਾ, ਇਹ ਤੁਹਾਡਾ ਹੋਮਵਰਕ ਆ। ਅੱਗੇ ਅਸੀਂ ਕਰਦੇ ਹਾਂ ਸੈਕਿੰਡ ਸਮ। ਹਾਂਜੀ, ਅੱਗੇ ਅਸੀਂ ਸੈਕਿੰਡ ਸਮ ਕਰਦੇ ਹਾਂ। ਸੰਖਿਆ 6 ਕਰੋੜ 97,58,472 ਵਿੱਚ ਦੋਵੇਂ 7 ਦੇ ਸਥਾਨਕ ਮੁੱਲ ਦਾ ਅੰਤਰ ਦੱਸੋ। ਹਾਂਜੀ, 7 ਦੋ ਵਾਰ ਆ ਰਿਹਾ, ਉਹ ਕਹਿੰਦੇ ਦੋਵੇਂ 7 ਦਾ ਸਥਾਨਕ ਮੁੱਲ ਲੈਣਾ ਤੇ ਉਹਦਾ ਅੰਤਰ ਦੱਸ ਦੇਣਾ। ਠੀਕ ਹੈ, ਸੇਮ ਇਦਾਂ ਹੀ ਤੁਸੀਂ ਇੰਗਲਿਸ਼ ਦੇ ਵਿੱਚ ਵੀ ਪੜ੍ਹ ਸਕਦੇ ਹੋ ਜਿਹੜੇ ਸਟੂਡੈਂਟਸ ਦਾ ਇੰਗਲਿਸ਼ ਮੀਡੀਅਮ ਆ। ਤੇ ਹੁਣ ਤੁਸੀਂ ਦੇਖ ਸਕਦੇ ਹੋ ਤੁਹਾਡੇ ਕੋਲੇ ਜੋ ਸੰਖਿਆ ਵਾ, ਸਭ ਤੋਂ ਪਹਿਲਾਂ ਜਿਵੇਂ ਤੁਹਾਨੂੰ ਪਤਾ ਹੈ ਮੈਂ ਬੋਲਿਆ 6 ਕਰੋੜ। ਠੀਕ ਹੈ, ਪਹਿਲਾਂ ਤੁਸੀਂ ਦੇਖੋ ਇਕਾਈ, ਫਿਰ ਤੁਸੀਂ ਦੇਖੋ ਦੁਹਾਈ, ਫਿਰ ਦੇਖੋ ਸੈਂਕੜਾ। ਠੀਕ ਹੈ ਜੀ, ਉਸ ਤੋਂ ਬਾਅਦ ਤੁਸੀਂ ਦੇਖੋ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਫਿਰ ਤੁਸੀਂ ਦੇਖੋਗੇ 10,000। ਠੀਕ ਹੈ, ਉਸ ਤੋਂ ਬਾਅਦ ਤੁਸੀਂ ਦੇਖੋਗੇ ਲੱਖ, ਫਿਰ ਤੁਸੀਂ ਦੇਖੋਗੇ 10 ਲੱਖ, ਫਿਰ ਤੁਸੀਂ ਦੇਖੋਗੇ ਕਰੋੜ, ਕਰੋੜ। ਠੀਕ ਹੈ ਜੀ, ਸਭ ਤੋਂ ਪਹਿਲਾਂ ਦੇਖੋ ਸਾਡੇ ਕੋਲੇ ਉਹਨੇ 7 ਦਾ ਪੁੱਛਿਆ ਸੀ। ਕੀ ਕਰਦੇ ਆ? ਇਕਾਈ ਦਾ ਮਤਲਬ ਕੀ ਹੁੰਦਾ? ਸਭ ਇੱਕ ਅੰਕ। ਦੁਹਾਈ ਦਾ ਮਤਲਬ ਕੀ ਹੁੰਦਾ? ਦੋ ਅੰਕਾਂ ਦੀ ਸਭ ਤੋਂ ਛੋਟੀ ਸੰਖਿਆ। ਤਿੰਨ ਅੰਕਾਂ ਦੀ ਸਭ ਤੋਂ ਛੋਟੀ ਸੰਖਿਆ ਸੈਂਕੜਾ, ਹਜ਼ਾਰ, ਚਾਰ ਅੰਕਾਂ ਦੀ ਸਭ ਤੋਂ ਛੋਟੀ ਸੰਖਿਆ 10,000, ਪੰਜ ਅੰਕਾਂ ਦੀ ਸਭ ਤੋਂ ਛੋਟੀ ਸੰਖਿਆ ਤੇ ਲੱਖ, ਲੱਖ 6 ਅੰਕਾਂ ਦੀ ਸਭ ਤੋਂ ਛੋਟੀ ਸੰਖਿਆ ਤੇ 10 ਲੱਖ ਆ ਜਿਹੜਾ, ਇਹਦਾ ਮਤਲਬ ਕੀ ਆ? 7 ਅੰਕਾਂ ਦੀ ਸਭ ਤੋਂ ਛੋਟੀ ਸੰਖਿਆ ਲੈ ਲੈਂਦੇ ਆ ਅਸੀਂ। ਠੀਕ ਹੈ, ਤੇ ਕਰੋੜ। ਠੀਕ ਹੈ ਜੀ, ਉਸ ਤੋਂ ਬਾਅਦ ਦੇਖੋ ਹੁਣ ਅਸੀਂ ਗੱਲ ਕਰਦੇ ਹਾਂ ਕਿ ਤੁਹਾਡੇ ਕੋਲੇ ਸਮ ਆ, ਜੋ ਵੀ ਸੰਖਿਆ ਸਾਨੂੰ ਦਿੱਤੀ ਹੋਈ ਆ ਅਸੀਂ ਇਹਦੇ ਹੇਠਾਂ ਲਿਖ ਲੈਂਦੇ ਹਾਂ। ਤੁਸੀਂ ਪਿੱਛੇ ਤੋਂ ਸ਼ੁਰੂ ਕਰ ਲੈਣਾ, ਇਸ ਤਰ੍ਹਾਂ ਗਲਤੀ ਨਹੀਂ ਹੁੰਦੀ। ਠੀਕ ਹੈ ਜੀ, ਹੁਣ ਉਹਨੇ ਕਿਹਦਾ ਪੁੱਛਿਆ ਵਾ? ਦੋਵੇਂ 7 ਦਾ ਸਥਾਨਕ ਮੁੱਲ। ਦੋਵੇਂ 7 ਦਾ ਸਥਾਨਕ ਮੁੱਲ ਇਹਦੇ ਨਾਲ ਗੁਣਾ ਕਰਕੇ ਦੱਸ ਦਿਓ। 7 ਇਹੀ ਪਿਆ ਨਾ ਸਾਡੇ ਕੋਲੇ। ਦੋਵੇਂ 7 ਦਾ ਸਥਾਨਕ ਮੁੱਲ ਬਣ ਗਿਆ ਮੇਰੇ ਕੋਲੇ 70, ਇੱਕ ਦਾ ਬਣ ਗਿਆ 70 ਤੇ ਦੂਸਰੇ ਦਾ ਬਣ ਰਿਹਾ ਵਾ ਮੇਰੇ ਕੋਲ, ਇੱਥੇ ਗੱਲ ਕਰੀਏ ਆਪਾਂ ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, 7 ਲੱਖ। ਠੀਕ ਹੈ ਜੀ, 7 ਲੱਖ ਹੀ ਬਣ ਰਿਹਾ। ਹਾਂਜੀ, ਅੱਗੇ ਹੁਣ ਅਸੀਂ ਗੱਲ ਕਰਦੇ ਹਾਂ ਕਿ ਇਹਨਾਂ ਦਾ ਉਹਨੇ ਕੀ ਪੁੱਛਿਆ ਸਾਨੂੰ? ਡਿਫਰੈਂਸ ਪੁੱਛਿਆ, ਯਾਨੀ ਕਿ ਇਹਨਾਂ ਦਾ ਮਾਈਨਸ ਕਰਨਾ। ਤੁਸੀਂ ਇਹਦੇ ਵਿੱਚੋਂ 70 ਮਾਈਨਸ ਕਰੋਗੇ ਤਾਂ ਤੁਹਾਡੇ ਕੋਲੇ ਸਿੱਧਾ ਬਣੇਗਾ 6,99,930 ਰੁਪਏ। ਠੀਕ ਹੈ ਜੀ, ਸੌਰੀ ਰੁਪਏ ਬੋਲ ਦਿੱਤਾ ਮੈਂ। ਹੁਣ ਤੁਸੀਂ ਕੀ ਕਰਨਾ ਵਾ ਕਿ ਇਹਦੇ ਵਿੱਚ ਦੋ 7 ਆ ਰਹੇ ਸੀਗੇ, ਤੁਸੀਂ ਇਹਦੇ ਵਿੱਚੋਂ ਇੱਕ ਤਾਂ 5 ਦਾ ਸਥਾਨਕ ਮੁੱਲ ਕਮੈਂਟ ਬਾਕਸ ਦੇ ਵਿੱਚ ਸੈਂਡ ਕਰੋਗੇ। ਠੀਕ ਹੈ ਜੀ, 5 ਦਾ ਸਥਾਨਕ ਮੁੱਲ ਕਮੈਂਟ ਬਾਕਸ ਦੇ ਵਿੱਚ ਸੈਂਡ ਕਰੋਗੇ। ਫਿਰ 5 ਅਤੇ 6 ਦੇ ਸਥਾਨਕ ਮੁੱਲ ਦਾ ਅੰਤਰ, 5 ਅਤੇ 6 ਦੇ ਸਥਾਨਕ ਮੁੱਲ ਦਾ ਅੰਤਰ ਕਮੈਂਟ ਬਾਕਸ ਦੇ ਵਿੱਚ ਸੈਂਡ ਕਰੋਗੇ। ਆਨਸਰ ਤੁਹਾਡੇ ਦੇਖੋ ਬਿਲਕੁਲ ਸਾਹਮਣੇ ਆ, ਤੁਸੀਂ ਕੁਝ ਵੀ ਨਹੀਂ ਕਰਨਾ, ਬਿਲਕੁਲ ਸਾਹਮਣੇ ਤੁਹਾਡੇ ਲਿਖੇ ਹੋਏ ਆ, ਤੁਸੀਂ ਸਿਰਫ ਮਾਈਨਸ ਕਰਕੇ ਕਮੈਂਟ ਬਾਕਸ ਦੇ ਵਿੱਚ ਸੈਂਡ ਕਰਨਾ। ਕੱਲ ਦੀ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਪਾਰਟ 2। ਅੱਜ ਦੇ ਲਈ ਬਸ ਇੰਨਾ ਹੀ, ਥੋੜੀ ਜਿਹੀ ਪ੍ਰੈਕਟਿਸ ਕਰ ਲੈਣਾ ਇਹਨਾਂ ਸਮ ਦੀ, ਜਿਵੇਂ ਮੈਂ ਤੁਹਾਨੂੰ ਦੱਸਿਆ ਉਹਨਾਂ ਦੇ ਆਨਸਰ ਵੀ ਕਮੈਂਟ ਬਾਕਸ ਦੇ ਵਿੱਚ ਸੈਂਡ ਕਰ ਦੇਣਾ। ਫਿਰ ਵੀ ਤੁਹਾਡਾ ਕੋਈ ਡਾਊਟ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ, ਅਸੀਂ ਉਹ ਕੱਲ ਕਰ ਲਵਾਂਗੇ ਨਾਲ ਦੀ ਨਾਲ ਹੀ। ਠੀਕ ਹੈ ਜੀ, ਤੇ ਇਸ ਤੋਂ ਇਲਾਵਾ ਕੋਈ ਡੈਫੀਨੇਸ਼ਨ ਨਹੀਂ ਸਮਝ ਆਈ, ਉਹਦੇ ਬਾਰੇ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ, ਤੁਹਾਡਾ ਆਨਸਰ ਜ਼ਰੂਰ ਦਿੱਤਾ ਜਾਵੇਗਾ ਅਗਲੀ ਵੀਡੀਓ ਦੇ ਵਿੱਚ।
ਠੀਕ ਹੈ ਜੀ। ਹਾਂਜੀ, ਇਸ ਦੇ ਨਾਲ ਹੀ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, Thanks For Watching.